Talwandisabo ਟਰੈਕਟਰਮੰਡੀ ਤੇ ਖੜੇ ਸੀਗੇ। ਆਹ ਬੰਦੇ ਨੂੰ ਤੁਸੀਂ ਜਾਣਦੇ ਹੋਵੋਗੇ, ਜਿਹੜਾ ਵੀ ਬੰਦਾ ਜਾਣਦਾ ਕਮੈਂਟ ਕਰਕੇ ਇਹਦਾ ਨਾਂ ਦੱਸ ਦਿਓ, ਸ਼ਾਬਾਸ਼ ਮਿਲੂਗੀ ਤੁਹਾਨੂੰ। ਠੀਕ ਹੈ, ਇਹ ਆ ਬਾਈ, ਖੜ ਜਾ, ਨਾਮ ਫੇਰ ਹੀ ਦੱਸਾਂਗੇ ਬਾਈ, ਤੁਸੀਂ ਕਮੈਂਟ ਕਰਕੇ ਦੱਸਣਾ ਜਿਹੜੇ ਜਿਹੜੇ ਵੀ ਭਰਾ ਜੁੜੇ ਹੈਗੇ। ਬਾਈ ਕੋਲੇ ਟਰੈਕਟਰ ਹੈਗੇ, ਦਿਖਾਉਣ ਲੱਗੇ ਆ। ਕਰਾ ਭਰਾ ਸ਼ੁਰੂ ਕਰ।
2014 ਮਾਡਲ ਆ ਵੀਰੇ, ਫਾਰਮ ਟਰੈਕ।
ਅੱਛਾ।
EPI ਵਾਲਾ ਮਾਡਲ ਆ ਇਹ।
ਠੀਕ ਹੈ।
ਇੱਕ ਵਾਰੀ ਟਰੈਕਟਰ ਨੂੰ ਧਿਆਨ ਨਾਲ ਦਿਖਾ ਦੇ ਵੀਰੇ।
ਠੀਕ ਹੈ।
ਜਮਾ ਪੂਰਾ ਸ਼ੌਕ ਨਾਲ।
ਮਗਰਾੜਾਂ ਰਿਮਾਂ ਦਾ ਪੂਰਾ ਸੋਹਣਾ ਟਰੈਕਟਰ ਹੈ, ਬਾਡੀ ਲਾਈਨ ਦਾ ਵੀ ਸੋਹਣਾ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ।
ਮਾੜੀ ਮੋਟੀ ਹਲਕੀ ਫੁਲਕੀ ਸ਼ੋਅ ਦੀ ਟੱਚਿੰਗ ਹੋ ਸਕਦੀ ਹੈ ਬਾਕੀ, ਕਿਉਂਕਿ ਇਹਦੀ ਮਾੜੀ ਮੋਟੀ ਪੇਪੜੀ ਬਣ ਜਾਂਦੀ ਹੈ ਕਿ ਦੂਰੋਂ ਚੱਲ ਕੇ ਆਵੇ ਅਗਲਾ ਭਰਾ ਕੋਈ ਆਪਣੀ ਦੱਸਿਆ ਨਹੀਂ।
ਹਾਂ ਹਾਂ, ਉਹ ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਚੰਗਾ ਜਿਹਾ ਟਰੈਕਟਰ ਆ।
ਪੂਰਾ ਬਾਕੀ ਓਰੀਜਨਲ ਹੈ, ਪੂਰਾ ਚੰਗਾ ਟਰੈਕਟਰ ਹੈ।
ਫਤਿਹਾਬਾਦ ਦਾ ਨੰਬਰ ਆ ਇਹਦਾ, HR 22।
ਬੰਦਾ ਮਾੜਾ ਹੋ ਸਕਦਾ ਪਰ ਟਰੈਕਟਰ ਨਹੀਂ ਮਾੜਾ ਹੋ ਸਕਦਾ। ਟਰੈਕਟਰ ਨਵਾਂ ਹੋਊਗਾ, ਇਹਦੀ ਗਾਰੰਟੀ ਮੇਰੀ ਹੋਊਗੀ।
15 9 28 ਦੇ ਟਰੈਕਟਰ ਟਾਇਰ ਆ ਬਾਈ।
ਬੰਦਾ ਵੀ ਚੰਗਾ ਵੈਸੇ ਤਾਂ। ਅੱਛਾ।
15 9 28 ਵਾਲੇ ਪੋਲੋ ਬ੍ਰਾਂਡ ਦੇ ਟਾਇਰ ਆ, ਮਗਰਾੜ ਮਗਰੂੜ ਪਿੱਛੋਂ ਦਿਖਾ ਦਿਓ। HR 22 Fatehabad ਦਾ ਨੰਬਰ ਆ, ਫਸਟ ਪਾਰਟੀ, ਨਗਦ ਕੈਸ਼ ਦਾ, NOC ਮਿਲ ਜੂ।
ਤੇਰਾ NOC ਮਿਲ ਜੂ।
ਹਾਂਜੀ। ਇਹਦੀ ਡਿਮਾਂਡ ਆ 4,35,000 ਵੀਰੇ, 4,15,000 ਦਾ ਟਰੈਕਟਰ ਦੇ ਦਾਂਗੇ ਆਪਾਂ ਇਹ।
ਠੀਕ ਹੈ ਬਾਈ। ਹਾਂ, 4 ਲੱਖ ਤੇ 15,000 ਦਾ ਟਰੈਕਟਰ ਦੇ ਦਾਂਗੇ ਨਿੱਕਾ ਕਹਿੰਦਾ।
2014 ਮਾਡਲ ਆ ਪਿਓਰ। ਹਾਂਜੀ ਹਾਂਜੀ।
ਇਹਦੇ 3 ਲੱਖ ਰੁਪਏ ਦਾ ਲੋਨ ਕਰਾਉਣਾ ਹੋਇਆ ਤਾਂ ਮੇਰੇ ਨਾਲ ਸੰਪਰਕ ਕਰ ਲਓ, 9465562000, ਲੋਨ ਕਰਾ ਕੇ ਮੈਂ ਦੇ ਦੂੰਗਾ ਟਰੈਕਟਰ, ਹਨਾ।
ਅੱਗੇ ਆ ਗਿਆ ਸਪੈਸ਼ਲ ਐਡੀਸ਼ਨ 2019 ਮਾਡਲ ਵੀਰੇ ਆਪਣੇ ਕੋਲੇ, ਪਿਓਰ 19 ਆ ਇਹ, ਸਰਸਾ ਨੰਬਰ ਆ, ਨਗਦ ਕਲੀਅਰ ਦਾ ਟਰੈਕਟਰ ਆ।
ਠੀਕ ਆ, ਠੀਕ ਹੈ। ਕਲੀਅਰ ਦਾ, ਕੈਸ਼ ਦਾ।
ਹਾਂ, ਹਰਿਆਣਾ ਨੰਬਰ, ਸਰਸਾ, ਫਸਟ ਪਾਰਟੀ ਦਾ, ਕਲੀਅਰ ਦਾ ਟਰੈਕਟਰ ਆ ਇਹ।
ਹਾਂ, ਨਵੇਂ ਟਾਇਰ ਨੇ। ਠੀਕ ਹੈ। ਡੈਕ ਡੁੱਕ ਨੂੰ ਬਿਲਕੁਲ।
ਪੇਟੀ ਪੂਟੀ ਡੈਕ ਡੁੱਕ ਨਾਲ ਆ, ਪਰ ਟਰੈਕਟਰ ਸਾਰਾ ਦਿਖਾ ਦੇ ਧਿਆਨ ਨਾਲ।
ਠੀਕ ਹੈ,
ਚੌਕੜਾ MRF ਦਾ ਜਮਾ ਨਵਾਂ, MRF ਉੱਤੇ ਲਿਖਿਆ ਪਿਆ ਦੇਖ ਵੀਰੇ।
ਠੀਕ ਹੈ ਜੀ।
ਹਾਂਜੀ, ਇਹਦੀ 7.25 ਲੱਖ ਰੁਪਏ ਡਿਮਾਂਡ ਆ ਵੀਰੇ।
ਸੌਦਾ ਦੇਣਾ ਕਿੰਨੇ ਦਾ?
ਇਹ 7 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਜੀ।
7 ਲੱਖ ਰੁਪਏ ਦਾ ਟਰੈਕਟਰ।
ਹਾਂਜੀ ਹਾਂਜੀ। ਜੇ ਕੋਈ ਸਪੈਸ਼ਲ ਤੇਰੀ ਵੀਡੀਓ ਵੇਖ ਕੇ ਆਉਂਦਾ, 5000 ਰੁਪਏ ਮਾਣ ਤਾਨ ਹੋ ਜਾ, 10,000 ਰੁਪਏ ਮਾਣ ਤਾਨ ਕਰ ਦਾਂਗੇ, ਜੈਸ ਨੋ ਦਾ ਰੇਟ ਹੋਊਗਾ।
ਠੀਕ ਹੈ ਜੀ। ਹਾਂ, 10,000 ਰੁਪਏ ਦਾ। ਠੀਕ ਹੈ।
ਜਦੋਂ ਕੋਈ ਆਪਣੀ ਵੀਡੀਓ ਵੇਖ ਕੇ ਦੱਸ ਦੇ ਵੀ 6,90,000 ਦਾ, ਹਾਂ ਨਾ ਚ ਹੋ ਜੂ ਜੀ ਇਹ।
ਕਿੰਨੇ ਦਾ ਹੋਊਗਾ ਜਸਨੋ ਦਾ? ਤੇ 10,000 ਰੁਪਇਆ।
7 ਲੱਖ ਦਾ ਹੋਣਾ ਹੁੰਦਾ, 6,90,000 ਦਾ ਹੋਈ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ।
ਪਹਿਲਾਂ 90 ਤੂੰ ਕਿਹਾਗਾ, ਹੁਣ ਤੂੰ ਐ ਭਕਾਈ ਮਾਰੀ ਜਾਂਦਾ ਫਿਰ ਯਾਰ ਕਹੇਗਾ ਬਈ।
ਨਹੀਂ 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 ਨਹੀਂ, 6 ਮੈਂ 7 ਲੱਖ ਰੁਪਏ ਕਿਹਾ,
ਨਾ ਨਾ, 6 ਲੱਖ 80 ਹਜ਼ਾਰ ਦਾ ਕਹਿ। 6 ਲੱਖ 80 ਹਜ਼ਾਰ ਦਾ ਬਾਈ ਮੈਂ ਮੂਹਰੇ ਲਵਾਉਂਗਾ ਟਰੈਕਟਰ, ਇਹਨੂੰ ਕਦੇ ਮਰਜ਼ੀ ਤੁਰਿਆ ਫਿਰੇ।
6,90,000। ਇੱਕ ਟਰੈਕਟਰ ਹੋਰ ਆ ਆਪਣੇ ਕੋਲੇ,
ਮੇਰਾ ਨੰਬਰ ਨੋਟ ਕਰ ਲਓ, 9465562000, ਇਸ ਨੰਬਰ ਤੇ ਸੰਪਰਕ ਕਰ ਲਓ। 6 ਲੱਖ 80 ਹਜ਼ਾਰ ਦਾ ਮੈਂ ਲਾਉਂਗਾ।
ਇੱਕ ਟਰੈਕਟਰ ਹੋਰ ਆ ਬਾਈ ਆਪਣੇ ਕੋਲੇ 744 2018 ਮਾਡਲ।
ਹਾਂ, 6 ਲੱਖ ਤੇ 80 ਹਜ਼ਾਰ ਦਾ ਟਰੈਕਟਰ ਮਿਲ ਜੂਗਾ, 2019 ਮਾਡਲ ਨਵਾਂ ਟਰੈਕਟਰ ਵੀਰੇ। ਜੇ ਮਰਜ਼ੀ ਜਿੱਥੇ ਮਰਜ਼ੀ ਭੱਜਾ ਫਿਰੇ, ਕੁਛ ਮੰਗੀ ਚੱਲੇ, ਆਪਣੇ ਨਾਲ ਸੰਪਰਕ ਕਰ ਲਓ।
ਇੱਕ ਟਰੈਕਟਰ ਹੋਰ ਆ 744 2018।
ਅੱਗੇ ਬਾਈ ਕੋਲੇ 744 2015 ਮਾਡਲ ਟਰੈਕਟਰ ਹੈਗਾ, ਇਹਦਾ 5 ਲੱਖ ਰੁਪਏ ਡਿਮਾਂਡ ਆ ਨਿੱਕੇ, ਹਨਾ? ਇਹ ਪੰਜਾਬ ਨੰਬਰ ਦਾ ਬਾਈ 480 ਦਾ।
ਹਾਂਜੀ ਹਾਂਜੀ। ਹਾਂ, ਇਹ 480 ਦਾ ਦੇ ਦਾਂਗੇ, ਪੰਜਾਬ ਨੰਬਰ ਆ।
ਅੱਗੇ
ਅੱਗੇ ਆ ਗਿਆ 18 ਮਾਡਲ 744।
ਹਾਂ, ਸਾਹਮਣੇ ਹੋ ਜਾ।
ਇਹ HR 25 number ਦਾ, ਫਸਟ ਪਾਰਟੀ ਦਾ, ਕਲੀਅਰ ਦਾ। ਨਾ ਪਾਰਟੀ ਸ਼ਾਇਦ ਸੈਕੰਡ ਹੋ ਸਕਦੀ ਆ, ਕਲੀਅਰ ਦਾ ਟਰੈਕਟਰ ਆਊ ਕੈਸ਼ ਦਾ।
ਅੱਛਾ ਅੱਛਾ,
ਰਿੰਬ ਰੁੰਬ ਦਿਖਾ ਦੇ, ਚੌਕੜਾ ਇਹਦਾ 90 95 ਪਿਆ MRF ਦਾ।
ਹਾਂ,
ਮਗਰਾੜ ਐ ਲੱਗਦਾ ਜਿਵੇਂ ਅੱਜ ਹੀ ਲਾਏ ਹੁੰਦੇ ਆ।
ਲਾਇਆ।
ਨਾ ਨਾ, ਰੀਨਲ ਆ ਸਾਰਾ ਕੁਝ ਹੀ ਲੱਗਦਾ ਵੀ ਜਿਵੇਂ ਅੱਜ ਹੀ ਬਦਲੇ ਹੁੰਦੇ ਆ ਸਾਰਾ।
ਅੱਛਾ, ਰੀਜਨਲ। ਹਾਂ ਹਾਂ, ਠੀਕ ਹੈ, ਠੀਕ ਹੈ,
ਰੀਨਲ ਜਿੱਥੋਂ ਲਿਆ ਬਾਈ ਉਵੇਂ ਹੀ ਰੱਖਿਆ ਆਪਾਂ, ਕਿਤੇ ਕਲਮ ਨਹੀਂ ਲਾਈ।
ਠੀਕ ਹੈ, ਠੀਕ ਹੈ। ਲਾਉਣੀ ਹੋਊਗੀ, ਟਾਈਮ ਲੱਗਿਆ।
ਨਹੀਂ ਨਹੀਂ, ਲਾਉਣਾ ਹੀ ਨਹੀਂ ਇਹ, ਇੱਥੇ ਮੰਡੀ 'ਚੋਂ ਟਰੈਕਟਰ ਲਿਆ ਆਪਾਂ।
ਠੀਕ ਹੈ, ਠੀਕ ਹੈ, ਨਹੀਂ ਰੀਜਨਲ ਟਰੈਕਟਰ ਰਹੂਗਾ, ਠੀਕ ਹੈ ਬਾਈ, ਮਜ਼ਾਕ ਕਰੀ ਜਾਂਦੇ ਆ।
ਹਾਂ, 4,95,000 ਰੁਪਏ ਡਿਮਾਂਡ ਆ।
ਅੱਛਾ, ਠੀਕ ਹੈ, ਤੇ ਸੌਦਾ ਕਿੰਨੇ ਦਾ ਬਾਈ ਇਹਦਾ?
18 ਮਾਡਲ ਆ। 4,75,000 ਦਾ ਦੇ ਦਾਂਗੇ। ਇਹਦਾ ਕੱਲਾ ਬੰਪਰ ਰੰਗ ਕਰਾਇਆ ਆਪਾਂ। ਜੇ ਕੋਈ ਵੀਡੀਓ ਵੇਖ ਕੇ ਆਉਂਦਾ ਆਪਣੀ, 470 ਦਾ ਹਾਂ ਨਾ ਦੇ ਦਾਂਗੇ ਬਸ।
ਅੱਛਾ, 5000 ਰੁਪਏ ਆਪਣਾ ਉਹ ਛੱਡ ਦੀ, 4,65,000 ਰੁਪਏ ਦਾ ਟਰੈਕਟਰ ਅੱਗੇ ਲਾ ਦਾਂਗੇ ਬਾਈ, ਕੋਈ ਚੱਕਰ ਨਹੀਂ, ਆਪਣਾ ਸੰਪਰਕ ਕਰ ਲਿਓ।
ਹਾਂ, ਟਰੈਕਟਰ ਬਹੁਤ ਵਧੀਆ। ਆਪਾਂ ਜੇ ਕਹੂਗਾ ਬੰਦਾ 100 ਟਰੈਕਟਰ ਹੁੰਦੇ ਆ ਆਪਣੇ ਕੋਲੇ, 25 ਤੋਂ 30 ਟਰੈਕਟਰ ਹੁੰਦੇ ਬਾਈ।
ਹੋਰ ਟਰੈਕਟਰ ਕਿੰਨੇ ਕੁ ਤੁਹਾਡੇ ਕੋਲੇ? ਠੀਕ ਹੈ।
ਆਪਣੀ ਮੇਨ ਲੋਕੇਸ਼ਨ ਦੱਸ ਦੇ, ਰਵਿਦਾਸ ਚੌਂਕ, Punjab tractor sale purchase showroom ਕੰਨੀ ਮਾੜੀ ਝਾਤੀ ਮਰਵਾ ਦੇ।
ਹੂੰ, ਹਾਂ
ਤਲਵੰਡੀ ਸਾਬੋ, ਮੰਡੀਆਂ ਵਾਲਾ ਚੌਂਕ ਵੀ ਕਹਿ ਸਕਦੇ ਆਪਾਂ ਇਹਨੂੰ, ਤੇ ਥਾਣੇ ਵਾਲਾ ਚੌਂਕ ਵੀ ਵੱਜਦਾ ਹੈ।
ਹਾਂ, ਤੇਰਾ ਫੋਨ ਨੰਬਰ ਬੋਲ ਦੇ।
99149 ਜੀ 23993, 23993।
ਹਾਂ, 99149 23993। ਬਾਈ ਮਜ਼ਾਕ 'ਚ ਕਈ ਵਾਰੀ ਜਿਵੇਂ ਮੈਥੋਂ ਭਕਾਈ ਸ਼ਬਦ ਬੋਲਿਆ ਗਿਆ ਸੀਗਾ, ਉਹਦੇ ਲਈ ਕੋਈ ਐ ਨਾ ਕਿਉਂ ਵੀ ਯਾਰ ਵੀ ਇਹ ਬੋਲੀ ਜਾਂਦੇ, ਕਿਤੇ ਮਜ਼ਾਕ 'ਚ ਕਹਿ ਜਾਂਦਾ, ਉਹਦੀ ਮੈਂ ਮਾਫੀ ਮੰਗਦਾ ਹੈਗਾ। ਕਈ ਵਾਰੀ ਸੁਣਨ ਵਾਲੇ ਬੰਦੇ ਨੂੰ ਚੰਗਾ ਨਹੀਂ ਲੱਗਦਾ ਵੀ ਬੋਲੀ ਜਾਂਦੇ, ਹਾਸਾ ਮਜ਼ਾਕ ਸਾਡਾ ਚੱਲਦਾ ਰਹਿੰਦਾ ਹੈਗਾ। ਉਹ ਭਰਾਵਾਂ ਦਾ ਕੋਈ ਗੱਲ ਦਿਲ ਤੇ ਨਹੀਂ ਲਾਉਣੀ ਹੈਗੀ। ਵੀਡੀਓ ਚੰਗੀ ਲੱਗੀ ਤੇ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣ ਲਈ ਨਿੱਕੇ ਬੁੱਟਰ ਦਾ ਆਪਾਂ ਨੰਬਰ ਤੁਹਾਨੂੰ ਬੋਲ ਦਿੱਤਾ, ਤੁਸੀਂ ਤਾਂ ਨਹੀਂ ਨਾਂ ਦੱਸਿਆ। ਬਾਈ ਦਾ ਨਾਂ ਹੈ ਨਿੱਕਾ ਬੁੱਟਰ ਮਲਕਾਣੇ ਵਾਲਾ, ਠੀਕ ਹੈ, ਮਕਲਾਵੇ ਵਾਲਾ।
ਹਾਂਜੀ, ਟਰੈਕਟਰ ਸਾਰੇ ਮੰਨ ਲਾ ਦਿਖਾ ਦੇ ਤੁਹਾਨੂੰ ਤਿੰਨੇ ਚਾਰੇ, ਜਿੰਨੇ ਤਿੰਨ ਆਪਾਂ ਟਰੈਕਟਰ ਵੀਡੀਓ ਦੇ ਸਾਰੇ ਹੀ ਰੀਜਨਲ ਆ ਇਹ, ਸਾਰੇ ਸੋਹਣੇ ਸੋਹਣੇ ਟਰੈਕਟਰ ਦਿਖਾਏ ਆਪਾਂ।
ਹਾਂ, ਸਾਰੇ ਸੋਹਣੇ ਟਰੈਕਟਰ ਹੈ। ਜਿਹੜਾ ਤੁਹਾਨੂੰ ਰੇਟ ਮੈਂ ਬੋਲਤਾ ਵੀ ਇੰਨੇ ਦਾ ਟਰੈਕਟਰ ਦਵਾਉਂਗਾ ਬਾਈ, ਜੇ ਨਾ ਦੇਵੇ ਤਾਂ ਮੈਨੂੰ ਫੋਨ ਕਰ ਲਿਓ।
ਰੇਟ ਕੰਨੀ ਉਹ ਬਾਈ ਆਪਾਂ ਕਿਸੇ ਨੂੰ ਨਾਰਾਜ਼ ਹੋ ਕੇ ਨਹੀਂ ਤੋਰਨਾ, ਆਪਾਂ ਨੂੰ ਸਾਰਾ ਹੀ ਪਤਾ, ਆਪਾਂ ਆਪ ਜੱਟ ਆ, ਖੇਤੀਬਾੜੀ ਕਰਦੇ ਆ ਵੀ ਕਿਵੇਂ ਬਣਦਾ ਜ਼ਿਮੀਂਦਾਰ ਦਾ ਪੈਸਾ, ਆਪਾਂ ਉਹ ਚੀਜ਼ ਨਜ਼ਰ ਰੱਖ ਕੇ ਕੰਮ ਕਰਦੇ ਆ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਹੈ ਮਿੱਤਰੋ।
ਹਾਂਜੀ।
ਵੀਡੀਓ ਨੂੰ ਚੰਗੀ ਲੱਗੀ ਤਾਂ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।